ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਸਾਰਿਆਂ ਨੂੰ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ chakras ਬਾਰੇ ਗੱਲ ਕਰਨ ਜਾ ਰਹੇ ਹਾਂ। ਹੁਣ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਇਹ ਵੀਡੀਓ ਤੁਸੀਂ ਇੱਕ ਓਪਨ ਮਾਈਂਡ ਨਾਲ ਦੇਖਿਓ, ਤਾਂ ਹੀ ਤੁਸੀਂ ਇਹ ਕਨਸੈਪਟ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ। ਹੁਣ ਬਹੁਤ ਸਾਰੇ ਲੋਕਾਂ ਨੇ ਸੱਤ chakras ਬਾਰੇ ਪਹਿਲਾਂ ਕਾਫੀ ਵਾਰ ਸੁਣਿਆ ਹੋਊਗਾ, ਮੇਬੀ ਉਹਨਾਂ ਨੂੰ ਪਤਾ ਵੀ ਹੋਊਗਾ ਵੀ ਇਹ ਕੀ ਚੀਜ਼ ਆ, ਪਰ ਕਾਫੀ ਲੋਕਾਂ ਨੇ ਇਹ ਮੇਬੀ ਹੁਣ ਪਹਿਲੀ ਵਾਰ ਸੁਣਿਆ ਹੋਊਗਾ ਇਹ ਚੀਜ਼ ਬਾਰੇ, ਸੋ ਬਿਲਕੁਲ ਉਹਨਾਂ ਨੂੰ ਆਈਡੀਆ ਨਹੀਂ ਹੈਗਾ ਵੀ ਇਹ ਕੀ ਚੀਜ਼ ਆ। ਇਹ ਵਾਲੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵੀ ਸੱਤ chakras ਕੀ ਨੇ, ਉਹਨਾਂ ਦਾ ਕੀ ਪਰਪਸ ਆ ਤੇ ਕਿਵੇਂ ਉਹਨਾਂ ਨੂੰ ਬੰਦਾ ਅਲਾਈਨਮੈਂਟ ਵਿੱਚ ਰੱਖ ਸਕਦਾ। Chakras ਬੇਸਿਕਲੀ ਐਨਰਜੈਟਿਕ ਫੀਲਡ ਹੁੰਦੇ ਨੇ ਬੰਦੇ ਦੀ ਬਾਡੀ ਵਿੱਚ। ਜੇ ਇਹ ਸੱਤੇ ਐਨਰਜੈਟਿਕ ਫੀਲਡ ਅਲਾਈਨਮੈਂਟ ਵਿੱਚ ਰਹਿੰਦੇ ਨੇ ਤਾਂ ਬੰਦਾ ਫਿਜ਼ੀਕਲੀ, ਮੈਂਟਲੀ ਤੇ ਇਮੋਸ਼ਨਲੀ ਸਟੇਬਲ ਰਹਿੰਦਾ, ਉਹਦੀ ਲਾਈਫ ਉਹਦੇ ਕੰਟਰੋਲ 'ਚ ਹੁੰਦੀ ਆ। ਓਵਰਆਲ ਉਹ ਇੱਕ ਖੁਸ਼ ਇਨਸਾਨ ਹੁੰਦਾ, ਪੋਜ਼ਿਟਿਵ ਇਨਸਾਨ ਹੁੰਦਾ ਤੇ ਉਹਦੀ ਲਾਈਫ ਵਧੀਆ ਚੱਲ ਰਹੀ ਹੁੰਦੀ ਆ। ਹੁਣ ਦੂਜੇ ਸਾਈਡ ਤੇ ਜੇ ਇਹ ਐਨਰਜੈਟਿਕ ਫੀਲਡ, ਇਹ ਸੱਤ chakras ਬੰਦੇ ਦੇ ਅਲਾਈਨਮੈਂਟ ਵਿੱਚ ਨਾ ਰਹਿਣ ਤਾਂ ਬਿਲਕੁਲ ਉਹਦਾ ਉਲਟਾ ਰਿਜ਼ਲਟ ਮਿਲਦਾ। ਬੰਦਾ ਫਿਜ਼ੀਕਲੀ, ਮੈਂਟਲੀ ਤੇ ਇਮੋਸ਼ਨਲੀ ਬਿਲਕੁਲ ਸਟੇਬਲ ਨਹੀਂ ਰਹਿੰਦਾ। ਉਹਦੀ ਲਾਈਫ ਉਹਨੂੰ ਇਦਾਂ ਫੀਲ ਹੁੰਦਾ ਵੀ ਮੇਰੀ ਲਾਈਫ ਬਿਲਕੁਲ ਮੇਰੇ ਕੰਟਰੋਲ 'ਚ ਨਹੀਂ ਹੈਗੀ, ਜੋ ਵੀ ਮੈਂ ਕਰਦਾ ਮੈਨੂੰ ਉਹਦਾ ਉਲਟਾ ਹੀ ਰਿਸਪੌਂਸ ਮਿਲਦਾ। ਬਹੁਤ ਸਾਰੀ ਬ੍ਰੇਨ ਫੌਗ ਹੁੰਦੀ ਆ, ਉਹ ਕੋਈ ਵੀ ਚੀਜ਼ ਉੱਤੇ ਫੋਕਸ ਨਹੀਂ ਕਰ ਪਾਉਂਦਾ, ਓਵਰਆਲ ਇੱਕ ਨੈਗੇਟਿਵ ਇਨਸਾਨ ਹੁੰਦਾ। ਪਲੱਸ ਉਹਦੇ ਰਿਲੇਸ਼ਨ ਵੀ ਇੰਨੇ ਵਧੀਆ ਨਹੀਂ ਚੱਲ ਰਹੇ ਹੁੰਦੇ, ਉਹਦੇ ਘਰਦਿਆਂ ਨਾਲ ਜਾਂ ਫੋਰ ਐਗਜ਼ਾਮਪਲ ਉਹਦੇ ਦੋਸਤਾਂ ਨਾਲ ਇੰਨੇ ਵਧੀਆ ਰਿਲੇਸ਼ਨ ਨਹੀਂ ਚੱਲ ਰਹੇ ਹੁੰਦੇ। ਬੰਦਾ ਖੁਦ ਵੀ ਇੰਨਾ ਲਾਈਫ ਨੂੰ ਲੈ ਕੇ ਖੁਸ਼ ਨਹੀਂ ਹੁੰਦਾ ਹੈਗਾ। ਜੇ ਤੁਹਾਨੂੰ ਵੀ ਕਦੇ-ਕਦੇ ਲੱਗਦਾ ਵੀ ਤੁਹਾਡੇ ਖੁਦ ਵਿੱਚ ਵੀ ਇੱਦਾਂ ਦੇ ਸਿੰਪਟਮ ਹੁੰਦੇ ਨੇ, ਤੁਸੀਂ ਇੱਕ ਬਹੁਤ ਨੈਗੇਟਿਵ ਇਨਸਾਨ ਹੋ, ਕੋਈ ਵੀ ਚੀਜ਼ ਤੁਹਾਡੀ ਜ਼ਿੰਦਗੀ 'ਚ ਹੁੰਦੀ ਆ ਤੁਹਾਨੂੰ ਇੱਦਾਂ ਲੱਗਦਾ ਵੀ ਹਮੇਸ਼ਾ ਉਲਟੀ ਹੋਈ ਹੁੰਦੀ ਆ, ਕੋਈ ਵੀ ਚੀਜ਼ ਸਹੀ ਨਹੀਂ ਹੁੰਦੀ, ਤੁਹਾਡੀ ਲਾਈਫ ਤੁਹਾਡੇ ਕੰਟਰੋਲ 'ਚੋਂ ਬਾਹਰ ਆ, ਤਾਂ ਦੇਖੋ ਇਹਦੇ ਵਿੱਚ ਤੁਹਾਡਾ ਕੋਈ ਕਸੂਰ ਨਹੀਂ ਹੈਗਾ ਤੇ ਇਹਦਾ ਮਤਲਬ ਐਂ ਵੀ ਨਹੀਂਗਾ ਵੀ ਹਮੇਸ਼ਾ ਲਈ ਤੁਹਾਡੀ ਜ਼ਿੰਦਗੀ ਇੱਦਾਂ ਰਹੂਗੀ। ਜੇ ਤੁਹਾਡੀ ਲਾਈਫ 'ਚ ਕੋਈ ਪ੍ਰੋਬਲਮ ਆ ਤਾਂ ਇੱਕ ਹੀ ਇਨਸਾਨ ਉਹ ਪ੍ਰੋਬਲਮ ਨੂੰ ਸੋਲਵ ਕਰ ਸਕਦਾ, ਉਹ ਤੁਸੀਂ ਖੁਦ ਹੋ। ਸੋ ਜੇ ਤੁਹਾਡੀ ਲਾਈਫ ਵਧੀਆ ਨਹੀਂ ਚੱਲ ਰਹੀ, ਤੁਹਾਡੇ ਪ੍ਰੋਬਬਲੀ ਐਨਰਜੈਟਿਕ ਫੀਲਡ ਜਿਹੜੇ ਨੇ ਇਹ, ਹੁਣ ਤੁਸੀਂ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਜੇ ਇਹ ਐਨਰਜੈਟਿਕ ਫੀਲਡ ਤੁਹਾਡੇ ਵਿੱਚ ਅਨਬੈਲੈਂਸਡ ਨੇ ਤਾਂ ਤੁਸੀਂ ਇਹਨਾਂ ਨੂੰ ਦੁਬਾਰਾ ਬੈਲੈਂਸ ਕਰ ਸਕਦੇ ਹੋ। ਹੁਣ ਇਕੱਲੇ ਇਕੱਲੇ chakras ਮੈਂ ਤੁਹਾਨੂੰ ਐਕਸਪਲੇਨ ਕਰੂੰਗਾ, ਪਰ ਉਹ ਤੋਂ ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਬਹੁਤਾ ਅੰਡਰਸਟੈਂਡ ਕਰਾਉਣਾ ਚਾਹੁੰਦਾ ਤੁਹਾਨੂੰ ਵੀ ਬੇਸਿਕਲੀ ਉਹ ਚੀਜ਼ ਹੈ ਕੀ ਹੈ ਤੇ ਕਿਵੇਂ ਉਹ ਚੀਜ਼ ਵਰਕ ਕਰਦੀ ਆ। ਹੁਣ chakras ਨੂੰ ਤੁਸੀਂ ਇੱਕ ਤਰ੍ਹਾਂ ਦਾ ਇੱਕ ਨਦੀ ਵਾਂਗੂ ਇਮੈਜਿਨ ਕਰੋ। ਇੱਕ ਛੋਟੀ ਜਿਹੀ ਨਦੀ ਆ, ਉਹਦੇ ਚੋਂ ਪਾਣੀ ਫਲੋ ਕਰਦਾ। ਹੁਣ ਜੇ ਤੁਸੀਂ ਉਹ ਨਦੀ ਦੇ ਵਿਚਾਲੇ ਇੱਕ ਇੱਟ ਰੱਖ ਦਿੰਦੇ ਹੋ ਜਾਂ ਬੜਾ ਸਾਰਾ ਬੱਟਾ ਰੱਖ ਦਿੰਦੇ ਹੋ, ਰੌਕਸ ਰੱਖ ਦਿੰਦੇ ਹੋ, ਤਾਂ ਉਹ ਜਿਹੜਾ ਪਾਣੀ ਪਹਿਲਾਂ ਈਜ਼ੀਲੀ ਫਲੋ ਕਰਦਾ ਸੀ, ਹੁਣ ਉਹਦੀ ਫਲੋ ਟੁੱਟ ਜਾਂਦੀ ਆ। ਹੁਣ ਵਿਚਾਲੇ ਹੈ ਨਾ ਓਬਸਟੀਕਲ ਆ ਜਾਂਦਾ, ਸੋ ਉਹਦੀ ਫਲੋ ਸਲੋ ਹੋ ਜਾਂਦੀ ਆ।
ਸੇਮ ਚੀਜ਼ ਤੁਹਾਡੀ ਬਾਡੀ ਵਿੱਚ ਆ, ਜੇ ਤੁਹਾਡੇ ਚਾਕਰਾਸ ਅਲਾਈਨਡ ਨਹੀਂ ਹੈਗੇ ਤਾਂ ਤੁਹਾਡੀ ਐਨਰਜੀ ਫਲੋ ਨਹੀਂ ਕਰ ਪਾਉਂਦੀ, ਤਾਂ ਕਰਕੇ ਤੁਸੀਂ ਇਮੋਸ਼ਨਲੀ, ਫਿਜ਼ੀਕਲੀ ਜਾਂ ਮੈਂਟਲੀ ਤੁਸੀਂ ਖੁਸ਼ ਨਹੀਂ ਹੈਗੇ, ਤੁਸੀਂ ਵਧੀਆ ਨਹੀਂ ਫੀਲ ਕਰਦੇ ਹੈਗੇ। ਪਰ ਦੇਖੋ, ਜੇ ਸੇਮ ਇਹ ਨਦੀ ਚੋਂ ਆਪਾਂ ਉਹ ਆਬਸਟੀਕਲ ਹਟਾ ਦਈਏ, ਆਪਾਂ ਉਹ ਵੱਟੇ ਹਟਾ ਦਈਏ, ਹਨਾ, ਉਹ ਇੱਟਾਂ ਹਟਾ ਦਈਏ ਜਿਹੜੀਆਂ ਆਪਾਂ ਰੱਖੀਆਂ ਸੀ, ਤਾਂ ਪਾਣੀ ਨੇ ਫੇਰ ਨਾਰਮਲੀ ਫਲੋ ਕਰਨ ਲੱਗ ਜਾਣਾ। ਤੇ ਇਦਾਂ ਹੀ ਤੁਹਾਡੀ ਬਾਡੀ 'ਚ ਵੀ ਜੇ ਤੁਸੀਂ ਆਪਦੇ ਚਾਕਰਾਸ ਨੂੰ ਬੈਲੈਂਸ ਕਰਦੇ ਹੋ, ਅਲਾਈਨ ਕਰਦੇ ਹੋ, ਤਾਂ ਫਿਰ ਐਨਰਜੀ ਆਟੋਮੈਟਿਕਲੀ ਫਲੋ ਕਰਨ ਲੱਗ ਜਾਂਦੀ ਆ। ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਚਾਕਰਾ ਆਉਂਦਾ ਉਹ ਹੈਗਾ ਰੂਟ ਚਾਕਰਾ। ਇਹ ਆਪਣੀ ਲੋਅਰ ਬੈਕ ਤੋਂ ਸਟਾਰਟ ਹੁੰਦਾ ਤੇ ਇਹ ਸਰਵਾਈਵਲ ਵਾਲੀ ਫੀਲਿੰਗ ਨਾਲ ਐਸੋਸੀਏਟ ਹੁੰਦਾ। ਪਰ ਜਦੋਂ ਇੱਕ ਇਨਸਾਨ ਵਿੱਚ ਬਹੁਤ ਜ਼ਿਆਦਾ ਡਰ ਹੁੰਦਾ, ਉਦੋਂ ਇਹ ਚਾਕਰਾ ਬਲੌਕ ਹੋ ਜਾਂਦਾ। ਜਦੋਂ ਵੀ ਤੁਹਾਡੇ ਵਿੱਚ ਬਹੁਤ ਸਾਰਾ ਡਰ ਆ, ਤੁਸੀਂ ਆਪਦੇ ਆਪ ਨੂੰ ਰੋਕ ਰਹੇ ਹੁੰਦੇ ਹੋ ਕੋਈ ਵੀ ਚੀਜ਼ ਕਰਨ ਤੋਂ। ਮੇਬੀ ਤੁਸੀਂ ਕੋਈ ਵੱਡਾ ਸਟੈਪ ਚੱਕਣਾ ਹੁੰਦਾ ਲਾਈਫ ਵਿੱਚ, ਜਿਹਦੇ ਕਰਕੇ ਤੁਹਾਡੀ ਲਾਈਫ ਬਿਲਕੁਲ ਕੰਪਲੀਟਲੀ ਚੇਂਜ ਹੋ ਜਾਂਦੀ ਆ, ਹਨਾ, ਬਿਲਕੁਲ ਮਤਲਬ ਹੋਰ ਬੈਟਰ ਹੋ ਜਾਂਦੀ ਆ, ਪਰ ਤੁਸੀਂ ਉਹ ਕਰ ਨਹੀਂ ਰਹੇ ਹੁੰਦੇ ਕਿਉਂਕਿ ਤੁਹਾਡੇ ਵਿੱਚ ਡਰ ਬਹੁਤ ਹੁੰਦਾ, ਤੁਸੀਂ ਇਨਸਿਕਿਉਰ ਹੁੰਦੇ ਹੋ। ਸੋ ਦੇਖੋ, ਜਿੰਨੇ ਵੀ ਡਰ ਤੁਹਾਡੇ ਮਨ ਵਿੱਚ ਹੈਗੇ ਨੇ ਉਹ ਤੁਸੀਂ ਖੁਦ ਬਣਾਉਂਦੇ ਹੋ। ਜਦੋਂ ਇੱਕ ਇਨਸਾਨ ਪੈਦਾ ਹੁੰਦਾ, ਉਹਦੇ ਮਨ ਵਿੱਚ ਕੋਈ ਡਰ ਨਹੀਂ ਉਦੋਂ ਹੁੰਦਾ। ਇਹ ਚੀਜ਼ ਯਾਦ ਰੱਖੋ ਵੀ ਇਹ ਡਰ ਸਾਰੇ ਤੁਹਾਡੇ ਮਨ ਵਿੱਚ ਹੁੰਦੇ ਨੇ, ਜੋ ਕਿ ਤੁਸੀਂ ਖੁਦ ਬਣਾਏ ਹੁੰਦੇ ਨੇ ਜਾਂ ਕਿ ਹੋਰ ਲੋਕਾਂ ਤੋਂ ਤੁਸੀਂ ਇਹ ਚੀਜ਼ ਪ੍ਰੋਗਰਾਮਿੰਗ ਲਈ ਹੁੰਦੀ ਆ, ਜਾਂ ਕਿ ਦੁਨੀਆ ਨੇ ਇਹ ਡਰ ਤੁਹਾਡੇ ਮਨ ਵਿੱਚ ਰੱਖੇ ਹੁੰਦੇ ਨੇ, ਪਰ ਇਹ ਰੀਅਲ ਨਹੀਂ ਹੈਗੇ। ਤੁਹਾਡੇ ਮਨ ਨੂੰ ਪ੍ਰੋਗਰਾਮ ਹੀ ਇਸ ਤਰ੍ਹਾਂ ਕੀਤਾ ਗਿਆ। ਜਿੰਨੇ ਵੀ ਤੁਹਾਡੇ ਮਨ ਵਿੱਚ ਡਰ ਨੇ, ਇਹਨਾਂ ਨੂੰ ਤੁਹਾਨੂੰ ਖੁਦ ਫੇਸ ਕਰਨਾ ਪਊਗਾ। ਜਿਹੜੇ ਵੀ ਤੁਹਾਡੇ ਡਰ ਨੇ ਉਹਨਾਂ ਨੂੰ ਫੇਸ ਕਰੋ, ਉਹਨਾਂ ਨੂੰ ਐਕਸੈਪਟ ਕਰੋ। ਤੇ ਇਹ ਚੀਜ਼ ਤੁਸੀਂ ਕਿਵੇਂ ਕਰ ਸਕਦੇ ਹੋ? Meditation ਦੇ ਨਾਲ। ਮੈਡੀਟੇਟ ਕਰੋ, ਆਪਦੇ ਆਪ ਨਾਲ ਇਕੱਲੇ ਸ਼ਾਂਤੀ 'ਚ ਬੈਠੋ ਤੇ ਦੇਖਿਓ ਤੁਹਾਡੇ ਅੰਦਰਲੀ ਆਵਾਜ਼ ਤੁਹਾਨੂੰ ਕੀ ਕਹੂਗੀ। ਆਪਦੀ ਅੰਦਰਲੀ ਆਵਾਜ਼ ਨੂੰ ਸੁਣੋ। ਦੂਸਰੇ ਨੰਬਰ ਤੇ ਆਉਂਦਾ ਸੈਕਰਡ ਚਾਕਰਾ। ਇਹ ਚਾਕਰਾ ਖੁਸ਼ੀ ਵਾਲੀ ਫੀਲਿੰਗ ਨਾਲ ਐਸੋਸੀਏਟ ਕਰਦਾ, ਪਰ ਇਹ ਤੁਸੀਂ ਉਦੋਂ ਬਲੌਕ ਕਰ ਦਿੰਦੇ ਹੋ ਜਦੋਂ ਤੁਹਾਡੇ ਵਿੱਚ ਬਹੁਤ ਸਾਰਾ ਗਿਲਟ ਹੁੰਦਾ। ਤੁਹਾਨੂੰ ਐਂ ਲੱਗਦਾ ਵੀ ਤੁਸੀਂ ਗਿਲਟੀ ਹੋ। ਕੋਈ ਵੀ ਗਲਤ ਚੀਜ਼ ਹੁੰਦੀ ਆ, ਤੁਹਾਨੂੰ ਹਮੇਸ਼ਾ ਲੱਗਦਾ ਵੀ ਤੁਹਾਡਾ ਕਸੂਰ ਆ। ਚਲੋ ਜੇ ਤੁਹਾਡੇ ਤੋਂ ਗਲਤੀ ਹੁੰਦੀ ਵੀ ਆ ਲਾਈਫ ਵਿੱਚ, ਤੁਸੀਂ ਇਨਸਾਨ ਹੋ, ਇਨਸਾਨ ਤੋਂ ਗਲਤੀ ਹੋ ਜਾਂਦੀ ਆ। ਬੰਦਾ ਇੱਕ ਰੋਬੋਟ ਨਹੀਂ ਹੈਗਾ, ਹਨਾ, ਆਪਾਂ ਇੱਕ ਮਸ਼ੀਨ ਨਹੀਂ ਹੈਗੇ, ਆਪਾਂ ਇਨਸਾਨ ਆ। ਇਨਸਾਨ ਗਲਤੀਆਂ ਕਰਦਾ, ਪਰ ਉਹ ਗਲਤੀਆਂ ਤੋਂ ਤੁਸੀਂ ਸਿੱਖੋ ਵੀ ਉਹ ਚੀਜ਼ ਦੁਬਾਰਾ ਰਿਪੀਟ ਨਾ ਹੋਵੇ। ਆਪਦੇ ਆਪ ਨੂੰ ਮਾਫ ਕਰਨਾ ਸਿੱਖੋ। ਜੇ ਤੁਸੀਂ ਇਹ ਦੁਨੀਆ ਵਿੱਚ ਇੱਕ ਪੋਜ਼ਿਟਿਵ ਚੇਂਜ ਲਿਆਉਣਾ ਚਾਹੁੰਦੇ ਹੋ ਤਾਂ ਆਪਦੇ ਆਪ ਨੂੰ ਮਾਫ ਕਰਨਾ ਸਿੱਖੋ, ਆਪਦੇ ਆਪ ਨੂੰ ਮਾਫ ਕਰੋ ਤੇ ਆਪਦੀਆਂ ਗਲਤੀਆਂ ਤੋਂ ਸਿੱਖੋ। ਤੀਸਰਾ ਚਾਕਰਾ will power ਨਾਲ ਐਸੋਸੀਏਟ ਕਰਦਾ, ਪਰ ਇਹ ਚੀਜ਼ ਉਦੋਂ ਬਲੌਕ ਹੋ ਜਾਂਦੀ ਆ ਜਦੋਂ ਇਨਸਾਨ ਵਿੱਚ ਆਪਦੇ ਆਪ ਲਈ ਬਹੁਤ ਸਾਰੀ ਸ਼ੇਮ ਹੁੰਦੀ ਆ। ਬੰਦਾ ਆਪਦੇ ਆਪ ਵਿੱਚ ਕੌਨਫੀਡੈਂਟ ਨਹੀਂ ਫੀਲ ਕਰਦਾ, ਬੰਦਾ ਇਨਸਿਕਿਉਰ ਹੁੰਦਾ, ਉਹਨੂੰ ਐਂ ਲੱਗਦਾ ਬਾਕੀ ਸਾਰੀ ਦੁਨੀਆ ਉਹਦੇ ਨਾਲੋਂ ਬੈਟਰ ਆ, ਵੀ ਉਹ ਕੁਛ ਨਹੀਂ ਕਰ ਸਕਦਾ। ਦੇਖੋ, ਇਹ ਸਾਰੀਆਂ ਜਿਹੜੀਆਂ ਬਲੀਫਸ ਨੇ, ਇਹ ਸਾਰੇ ਵਿਚਾਰ ਤੁਹਾਡੇ ਮਨ ਵਿੱਚ ਜਿਹੜੇ ਹੈਗੇ ਨੇ ਆਪਦੇ ਆਪ ਬਾਰੇ, ਜੇ ਤੁਸੀਂ ਕੌਨਫੀਡੈਂਟ ਨਹੀਂ ਹੈਗੇ, ਇਹ ਦੁਨੀਆ ਨੇ ਤੁਹਾਡੇ ਮਨ ਵਿੱਚ ਇੱਦਾਂ ਦੀ ਪ੍ਰੋਗਰਾਮਿੰਗ ਪਾਈ ਆ।
ਦੁਨੀਆ ਨੇ ਤੁਹਾਨੂੰ ਇੱਦਾਂ ਬਲੀਵ ਕਰਾਇਆ ਵੀ ਤੁਸੀਂ ਕੌਨਫੀਡੈਂਟ ਨਹੀਂ ਹੈਗੇ, ਬਾਕੀ ਸਾਰੇ ਤੁਹਾਡੇ ਨਾਲੋਂ ਬੈਟਰ ਨੇ, ਤੁਸੀਂ ਕੁਛ ਨਹੀਂ ਕਰ ਪਾਓਗੇ, ਕੁਛ ਕੋਈ ਵੀ ਚੀਜ਼ ਤੁਹਾਡੇ ਤੋਂ ਹੁੰਦੀ ਨਹੀਂ ਗੀ। ਸੋ ਇੱਥੇ ਇੱਕ ਚੀਜ਼ ਆ, ਤੁਹਾਡਾ ਓਪੀਨੀਅਨ ਸਭ ਤੋਂ ਜ਼ਿਆਦਾ ਮੈਟਰ ਕਰਦਾ। ਤੁਸੀਂ ਆਪਦੇ ਆਪ ਬਾਰੇ ਕੀ ਸੋਚਦੇ ਹੋ, ਜੋ ਲੋਕ ਤੁਹਾਡੇ ਬਾਰੇ ਕਹਿ ਰਹੇ ਨੇ, ਜੋ ਦੁਨੀਆ ਤੁਹਾਡੇ ਬਾਰੇ ਸੋਚ ਰਹੀ ਆ, ਉਹ ਚੀਜ਼ ਮੈਟਰ ਨਹੀਂ ਕਰਦੀ। ਜੋ ਤੁਸੀਂ ਆਪਦੇ ਬਾਰੇ ਸੋਚ ਰਹੇ ਹੋ, ਉਹ ਚੀਜ਼ ਮੈਟਰ ਕਰਦੀ ਆ। ਸੋ ਆਪਦੇ ਆਪ ਬਾਰੇ ਹਮੇਸ਼ਾ ਚੰਗਾ ਸੋਚੋ। ਚੌਥੇ ਨੰਬਰ ਤੇ ਜੋ ਚਾਕਰਾ ਆਉਂਦਾ, ਹਾਰਟ ਚਾਕਰਾ, ਉਹ ਸੈਲਫ ਲਵ ਵਾਲੀ ਫੀਲਿੰਗ ਨਾਲ ਐਸੋਸੀਏਟ ਕਰਦਾ, ਪਰ ਉਹ ਚੀਜ਼ ਉਦੋਂ ਬਲੌਕ ਹੋ ਜਾਂਦੀ ਆ ਜਦੋਂ ਇੱਕ ਇਨਸਾਨ ਵਿੱਚ ਬਹੁਤ ਜ਼ਿਆਦਾ ਗਰੀਫ ਹੁੰਦੀ ਆ। ਜਦੋਂ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਕੋਈ ਇਨਸਾਨ ਉਹਨੂੰ ਛੱਡ ਕੇ ਚੱਲ ਜਾਂਦਾ, ਬੰਦਾ ਉਹਦੇ ਬਾਰੇ ਸੋਚ ਕੇ ਹੀ ਉਦਾਸ ਹੋਈ ਜਾਂਦਾ। ਇਨਸਾਨ ਨੂੰ ਲੱਗਦਾ ਵੀ ਜੇ ਉਹ ਇਨਸਾਨ ਉਹਦੀ ਜ਼ਿੰਦਗੀ 'ਚ ਰਿਹਾ ਨਹੀਂ ਤਾਂ ਉਹਦੀ ਜ਼ਿੰਦਗੀ 'ਚ ਹੁਣ ਕੁਛ ਨਹੀਂ ਬਚਿਆ। ਜੇ ਤੁਹਾਡੇ ਖੁਦ ਵਿੱਚ ਆਪਦੇ ਆਪ ਲਈ ਸੈਲਫ ਲਵ ਹੋਊਗਾ ਤਾਂ ਤੁਹਾਨੂੰ ਕੋਈ ਹੋਰ ਇਨਸਾਨ ਦੀ ਲੋੜ ਨਹੀਂ ਪੈਣੀ। ਜੇ ਕੋਈ ਇਨਸਾਨ ਤੁਹਾਡੀ ਜ਼ਿੰਦਗੀ 'ਚੋਂ ਨਿਕਲ ਕੇ ਤੁਹਾਨੂੰ ਛੱਡ ਕੇ ਚਲੇ ਵੀ ਜਾਂਦਾ ਤਾਂ ਉਹ ਚੀਜ਼ ਇੱਕ ਹੋਰ ਵਧੀਆ ਚੀਜ਼ ਨਾਲ ਰਿਪਲੇਸ ਹੋ ਜਾਂਦੀ ਆ। ਪੰਜਵੇਂ ਨੰਬਰ ਤੇ ਜੋ ਚਾਕਰਾ ਆਉਂਦਾ, ਉਹ ਸੱਚਾਈ ਵਾਲੀ ਫੀਲਿੰਗ ਨਾਲ ਐਸੋਸੀਏਟ ਕਰਦਾ ਤੇ ਉਹ ਉਦੋਂ ਬਲੌਕ ਹੋ ਜਾਂਦਾ ਜਿੱਥੇ ਝੂਠ ਹੁੰਦਾ। ਦੇਖੋ, ਝੂਠ ਦਾ ਸਾਥ ਦਵੋਗੇ ਤਾਂ ਉਹਦਾ ਰਿਜ਼ਲਟ ਬਿਲਕੁਲ ਕਦੇ ਵੀ ਵਧੀਆ ਨਹੀਂ ਹੋਊਗਾ। ਹਮੇਸ਼ਾ ਸੱਚ ਦਾ ਸਾਥ ਦੇਣ ਦੀ ਕੋਸ਼ਿਸ਼ ਕਰੋ, ਕਿਉਂਕਿ ਝੂਠ ਕਦੇ ਵੀ ਲੁਕਿਆ ਨਹੀਂ ਰਹਿੰਦਾ, ਉਹ ਇੱਕ ਨਾ ਇੱਕ ਦਿਨ ਅੱਗੇ ਆ ਹੀ ਜਾਂਦਾ। ਛੇਵੇਂ ਨੰਬਰ ਤੇ ਆਉਂਦਾ ਥਰਡ ਆਈ ਚਾਕਰਾ। ਇਹ ਚੀਜ਼ ਆਪਾਂ ਨੂੰ ਰਿਮਾਈਂਡ ਕਰਾਉਂਦੀ ਆ ਵੀ ਹਰੇਕ ਚੀਜ਼ ਇਸ ਧਰਤੀ ਉੱਤੇ ਕਨੈਕਟਡ ਆ, ਹਰੇਕ ਇਨਸਾਨ ਕਨੈਕਟਡ ਆ, ਹਰੇਕ ਇਨਸਾਨ ਸੇਮ ਇਮੋਸ਼ਨ ਫੀਲ ਕਰਦਾ। ਬਹੁਤ ਸਾਰੇ ਲੋਕ ਇੱਥੇ ਸਿਮਿਲਰ ਲਾਈਫ ਜਿਉਂਦੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਬੰਦਾ ਕਰਦਾ ਉਹ ਬਹੁਤ ਸਿਮਿਲਰ ਹੁੰਦਾ। ਬੰਦਾ ਇਨਸਾਨ ਨਾਲ ਨਹੀਂ, ਨੇਚਰ ਤੋਂ ਲੈ ਕੇ ਜਾਨਵਰਾਂ ਤੱਕ ਹਰੇਕ ਚੀਜ਼ ਨਾਲ ਬੰਦਾ ਕਨੈਕਟਡ ਹੁੰਦਾ। ਇਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਜਿਹੜੀ ਵੀ ਚੀਜ਼ ਇੱਥੇ ਹੈਗੀ ਆ ਉਹ ਧਰਤੀ ਤੋਂ ਹੀ ਸ਼ੁਰੂ ਹੁੰਦੀ ਆ, ਧਰਤੀ ਤੱਕ ਹੀ ਖਤਮ ਹੋ ਜਾਂਦੀ ਆ। ਇਹ ਫੀਲਡ ਵਿੱਚ ਹੀ ਸਾਰਾ ਕੁਝ ਕਨੈਕਟਡ ਆ। ਜਿਹੜੇ ਫੋਨ ਤੋਂ ਤੁਸੀਂ ਆ ਵੀਡੀਓ ਵੀ ਦੇਖ ਰਹੇ ਹੋ, ਜਿਹੜੇ ਮਟੀਰੀਅਲ ਦਾ ਇਹ ਫੋਨ ਬਣਿਆ ਹੋਇਆ, ਉਹ ਮਟੀਰੀਅਲ ਵੀ ਧਰਤੀ ਤੋਂ ਹੀ ਆ ਰਿਹਾ। ਜਿੰਨੇ ਵੀ ਇਨਸਾਨ ਇੱਥੇ ਫਿਰਦੇ ਨੇ ਧਰਤੀ ਤੋਂ ਸ਼ੁਰੂ ਹੁੰਦੇ ਨੇ, ਧਰਤੀ ਤੇ ਹੀ ਖਤਮ ਹੋ ਜਾਂਦੇ ਨੇ। ਸੱਤਵੇਂ ਨੰਬਰ ਤੇ ਆਉਂਦਾ ਕਰਾਊਨ ਚਾਕਰਾ। ਇਹ ਚੀਜ਼ ਆਪਾਂ ਨੂੰ ਰਿਮਾਈਂਡ ਕਰਾਉਂਦੀ ਆ ਵੀ ਬੰਦੇ ਨੂੰ ਕੋਈ ਵੀ ਚੀਜ਼ ਨਾਲ ਅਟੈਚਮੈਂਟ ਨਹੀਂ ਰੱਖਣੀ ਚਾਹੀਦੀ, ਕਿਉਂਕਿ ਬੰਦਾ ਖਾਲੀ ਹੱਥ ਆਉਂਦਾ ਤੇ ਖਾਲੀ ਹੱਥ ਜਾਂਦਾ। ਜਿੰਨੀਆਂ ਵੀ ਚੀਜ਼ਾਂ ਤੁਸੀਂ ਇੱਥੇ ਬਣਾਈਆਂ ਨੇ, ਜਿੰਨਾ ਵੀ ਤੁਸੀਂ ਇੱਥੇ ਪੈਸਾ ਕਮਾਇਆ, ਇਹ ਕਿਸੇ ਨੇ ਨਾਲ ਨਹੀਂ ਲੈ ਕੇ ਜਾਣਾ, ਇਹ ਇੱਥੇ ਹੀ ਰਹਿ ਜਾਣਾ। ਸੋ ਕੋਈ ਵੀ ਚੀਜ਼ ਨਾਲ ਅਟੈਚਮੈਂਟ ਨਾ ਰੱਖੋ। ਹੁੰਦਾ ਕੀ ਆ, ਇਨਸਾਨ ਮਟੀਰੀਅਲਿਸਟਿਕ ਚੀਜ਼ਾਂ ਨਾਲ ਬਹੁਤ ਅਟੈਚ ਹੋ ਜਾਂਦਾ। ਉਹਨੂੰ ਵੱਡੀ ਗੱਡੀ ਚਾਹੀਦੀ ਆ, ਵੱਡਾ ਘਰ ਚਾਹੀਦਾ, ਮਹਿੰਗੇ ਕੱਪੜੇ ਚਾਹੀਦੇ ਨੇ। ਉਹ ਮਟੀਰੀਅਲਿਸਟਿਕ ਚੀਜ਼ਾਂ ਨਾਲ ਅਟੈਚਮੈਂਟ ਜਿਹੜੀ ਆ, ਜਦੋਂ ਉਹ ਚੀਜ਼ ਤੁਹਾਡੇ ਕੋਲ ਨਹੀਂ ਰਹਿੰਦੀ ਤਾਂ ਬੰਦਾ ਉਦਾਸ ਫੀਲ ਕਰਦਾ ਇੱਕ ਮਟੀਰੀਅਲਿਸਟਿਕ ਚੀਜ਼ ਤੇ। ਤਾਂ ਕਰਕੇ ਕੋਈ ਵੀ ਚੀਜ਼ ਨਾਲ ਅਟੈਚਮੈਂਟ ਨਾ ਰੱਖੋ ਤੇ ਆਪਦੇ ਆਪ ਨੂੰ ਫ੍ਰੀ ਰੱਖੋ। ਜੇ ਤੁਸੀਂ ਕੋਈ ਵੀ ਚੀਜ਼ ਨਾਲ ਅਟੈਚ ਹੋਵੋਗੇ, ਤੁਸੀਂ ਉਹਦੇ ਗੁਲਾਮ ਬਣ ਜਾਂਦੇ ਹੋ। ਬਾਕੀ ਆਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ, ਲਾਈਕ, ਸ਼ੇਅਰ, comment ਤੇ subscribe ਕਰ ਦਿਓ। ਜੇ ਇਦਾਂ ਦੇ ਟੌਪਿਕਸ ਤੇ ਤੁਹਾਨੂੰ ਵੀਡੀਓਜ਼ ਹੋਰ ਚਾਹੀਦੀਆਂ ਨੇ ਤਾਂ ਜਰੂਰ ਮੈਨੂੰ comment ਕਰਕੇ ਦੱਸਿਓ ਤੇ ਆਪਾਂ ਮਿਲਦੇ ਹਾਂ ਅਗਲੀ ਵਾਰ। ਓਕੇ।